ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਪਦੀ ਧਰਤੀ ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਤੱਤੀ ਤਵੀ ਤੇ ਬੈਠ ਕੇ ਕਿਵੇਂ ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੇ ਆ, ਤੇ ਸਾਨੂੰ ਵੀ ਆਪਣੇ ਮਨ ਨੂੰ ਸਾਬਣ ਲਾ ਕੇ ਧੋਣ ਦੀ ਜ਼ਰੂਰਤ ਹੈ। ਸ਼ਬਦ ਸੁਣੋ ਜੀ। ਜਨਮ ਮਰਨ ਦੋਹੋਂ ਮੇ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਤੇ ਭਗਤ ਲਾਇਨ, ਹਰ ਸਿਉ ਲੈਣ ਮਿਲਾਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤ ਲਾਇਨ, ਹਰ ਸਿਉ ਲੈਣ ਮਿਲਾਏ। ਜਨ ਪਰ ਉਪਕਾਰੀ ਆਏ ਜੀ, ਜਨ ਪਰ ਉਪਕਾਰੀ ਆਏ। ਅੱਖੀਂ ਦੇਖ ਨ ਰੱਜੀਆਂ ਇਹ ਰੰਗ ਤਮਾਸ਼ੇ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋ ਧਰੀ, ਹਰ ਬਿਨ ਅਵਰ ਨਾ ਦੇਖਿਓ ਕੋਈ। ਵਾਹਿਗੁਰੂ ਜੀ, ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਐਸੀ ਕਿਰਪਾ ਕਰ ਦਿਓ ਜੀ, ਮਨ ਤੇ ਮੁਖ ਤੇਰਾ ਜਸ ਜਾਪਣ। ਐਸੀ ਕਿਰਪਾ ਕਰ ਦਿਓ ਜੀ, ਮਨ ਤੇ ਮੁਖ ਤੇਰਾ ਜਸ ਜਾਪਣ। ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਅਸੀਂ ਤੇਰੀ ਹਾਂ ਅੰਸ਼ ਬਾਬਲਾ, ਅਸੀਂ ਤੇਰੇ ਬੱਚੇ, ਸਾਨੂੰ ਵਿੱਚ ਗੁਣਾਂ ਦੇ ਵੰਡ ਦਿਓ ਜੀ, ਪਾ ਗਿਆਨ ਦੇ ਸੱਚੇ।
ਮਨ ਤੇ ਮੁਖ ਸਦਾ ਹੀ ਤੇਰਾ ਜਸ ਆਲਾਪਣ। ਮਨ ਤੇ ਮੁਖ ਸਦਾ ਹੀ ਤੇਰਾ ਜਸ ਆਲਾਪਣ। ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਏ ਧੋਏ। ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਏ ਧੋਏ। ਪਈਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਪੜੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਮੁੱਦਤਾਂ ਤੋਂ ਮੈਲਿਆਂ ਨੂੰ ਧੋ ਦਿਓ ਲਾ ਕੇ ਨਾਮ ਦਾ ਸਾਬਣ। ਮੁਖੋਂ ਵਾਹਿਗੁਰੂ ਵਾਹਿਗੁਰੂ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲ ਦਿਓ ਜੀ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲ ਦਿਓ ਜੀ।